ਸਟਾਰਟ। ਪੰਜਾਬ ਵਿੱਚ ਲੁਧਿਆਣਾ ਦੇ ਪਿੰਡ ਤਾਜਪੁਰ ਅਤੇ ਸਮਰਾਲਾ ਰੋਡ ਦੇ ਕਈ ਸਥਾਨਾਂ ਉੱਤੇ ਸੂਬੇ ਦੇ ਸਿਹਤ ਮੰਤਰਾਲੇ ਵੱਲੋਂ ਕੀਤੀ ਗਈ ਛਾਪੇਮਾਰੀ ਦੌਰਾਨ ਖਾਦ ਪਦਾਰਥਾਂ ਵਿੱਚ ਮਿਲਾਵਟ ਦੇ ਅਨੇਕ ਮਾਮਲੇ ਸਾਹਮਣੇ ਆਉਣ ਦੀਆਂ ਖਬਰਾਂ ਨੇ ਆਮ ਲੋਕਾਂ ਅਤੇ ਖਾਸ ਕਰਕੇ ਸਿਹਤ ਖੇਤਰ ਨਾਲ ਸੰਬੰਧਿਤ ਲੋਕਾਂ ਨੂੰ ਹੈਰਾਨ ਕੀਤਾ ਹੈ ਡੰਡੀ। ਲੁਧਿਆਣਾ ਦੇ ਪਿੰਡ ਤਾਜਪੁਰ ਤੋਂ ਸਿਹਤ ਅਧਿਕਾਰੀਆਂ ਨੇ ਵੱਡੀ ਮਾਤਰਾ ਵਿੱਚ ਨਕਲੀ ਅਤੇ ਮਿਲਾਵਟੀ ਖੋਇਆ ਬਰਾਮਦ ਕੀਤਾ ਹੈ, ਜਦਕਿ ਸਮਰਾਲਾ ਰੋਡ ਤੋਂ ਨਕਲੀ ਗੁੜ ਵੀ ਕਬਜ਼ੇ ਵਿੱਚ ਲਿਆ ਹੈ ਡੰਡੀ। ਬੇਸ਼ੱਕ ਪੰਜਾਬ ਦੇ ਕਈ ਸਥਾਨਾਂ ਉੱਤੇ ਨਕਲੀ ਖਾਦ ਪਦਾਰਥ ਬਣਾਏ ਜਾਣ ਦੀਆਂ ਖਬਰਾਂ ਅਕਸਰ ਮਿਲਦੀਆਂ ਰਹਿੰਦੀਆਂ ਹਨ, ਪਰ ਪੰਜਾਬ ਵਿੱਚ ਨਕਲੀ ਦੁੱਧ, ਖੋਇਆ ਅਤੇ ਪਨੀਰ ਦੀ ਜ਼ਿਆਦਾਤਰ ਸਪਲਾਈ ਉੱਤਰ ਪ੍ਰਦੇਸ਼ ਤੋਂ ਹੁੰਦੀ ਹੈ ਡੰਡੀ। ਪੰਜਾਬ ਦੇ ਮਾਲਵਾ ਅਤੇ ਲੁਧਿਆਣਾ ਦੇ ਕਈ ਪੇਂਡੂ ਖੇਤਰਾਂ ਵਿੱਚ ਵੀ ਨਕਲੀ ਦੁੱਧ ਘਿਓ ਦੀਆਂ ਫੈਕਟਰੀਆਂ ਗੁਪਤ ਰੂਪ ਵਿੱਚ ਚੱਲਦੀਆਂ ਪਾਈਆਂ ਗਈਆਂ ਹਨ ਡੰਡੀ। ਵੈਸੇ ਤਾਂ ਮਿਲਾਵਟ ਦੀ ਇਹ ਸਮੱਸਿਆ ਸਾਰੇ ਖਾਦ ਪਦਾਰਥਾਂ ਵਿੱਚ ਪਾਈ ਜਾਂਦੀ ਹੈ, ਪਰ ਹਾਲ ਹੀ ਵਿੱਚ ਦੁੱਧ ਅਤੇ ਦੁੱਧ ਤੋਂ ਬਣੇ ਹੋਰ ਪਦਾਰਥਾਂ ਵਿੱਚ ਮਿਲਾਵਟ ਦੀ ਸਾਹਮਣੇ ਆਈ ਇਸ ਸਮੱਸਿਆ ਨੇ ਚਿੰਤਾ ਨੂੰ ਹੋਰ ਜ਼ਿਆਦਾ ਵਧਾ ਦਿੱਤਾ ਹੈ ਡੰਡੀ। ਅਜਿਹਾ ਇਸ ਲਈ ਵੀ ਕਿ ਨਵ ਜਨਮੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ, ਬਜ਼ੁਰਗਾਂ ਅਤੇ ਗਰਭਵਤੀ ਔਰਤਾਂ ਲਈ ਦੁੱਧ ਨੂੰ ਇੱਕ ਬਿਹਤਰ ਖੁਰਾਕ ਮੰਨਿਆ ਜਾਂਦਾ ਹੈ ਅਤੇ ਦੁੱਧ ਵਿੱਚ ਮਿਲਾਵਟ ਕਰਕੇ ਇਹਨਾਂ ਸਭ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਡੰਡੀ। ਇਸ ਤੋਂ ਇਲਾਵਾ ਖਿਡਾਰੀਆਂ ਅਤੇ ਬਿਮਾਰ ਵਿਅਕਤੀਆਂ ਲਈ ਦੁੱਧ ਨੂੰ ਬਹੁਤ ਚੰਗੀ ਖੁਰਾਕ ਸਮਝਿਆ ਜਾਂਦਾ ਹੈ, ਪਰ ਇਸ ਸਮੇਂ ਇਹ ਤਰਾਸਦੀ ਭਰੀ ਸਥਿਤੀ ਹੈ ਕਿ ਦੁੱਧ ਵਿੱਚ ਹੀ ਸਭ ਤੋਂ ਵੱਧ ਮਿਲਾਵਟਖੋਰੀ ਪਾਈ ਗਈ ਹੈ ਡੰਡੀ। ਸਟਾਰਟ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚੋਂ ਦੁੱਧ ਦੇ ਲਏ ਗਏ ਕੁੱਲ ਨਮੂਨਿਆਂ ਵਿੱਚੋਂ 22% ਨਮੂਨੇ ਬਿਲਕੁਲ ਫੇਲ੍ਹ ਪਾਏ ਗਏ ਹਨ ਡੰਡੀ। ਇਸ ਸਬੰਧ ਵਿੱਚ ਇਹ ਵੀ ਇੱਕ ਚਿੰਤਾਜਨਕ ਗੱਲ ਹੈ ਕਿ ਦੁੱਧ ਦੇ ਨਮੂਨਿਆਂ ਵਿੱਚ ਖਤਰਨਾਕ ਪੱਧਰ ਉੱਤੇ ਵੀ ਮਿਲਾਵਟ ਪਾਈ ਗਈ ਹੈ ਡੰਡੀ।
ਦੁੱਧ ਤੋਂ ਬਣੇ ਪਦਾਰਥ ਅਤੇ ਖੋਇਆ, ਪਨੀਰ ਜਾਂ ਹੋਰ ਪ੍ਰਕਾਰ ਦੀਆਂ ਮਠਿਆਈਆਂ ਵਿੱਚ ਵੀ ਮਿਲਾਵਟ ਦਾ ਰੌਲਾ ਅਕਸਰ ਪੈਂਦਾ ਰਹਿੰਦਾ ਹੈ ਡੰਡੀ। ਖਾਸ ਕਰਕੇ ਤਿਉਹਾਰਾਂ ਦੇ ਮੌਕੇ ਤਾਂ ਦੁੱਧ ਅਤੇ ਦੁੱਧ ਤੋਂ ਬਣੇ ਹੋਰ ਪਦਾਰਥਾਂ ਵਿੱਚ ਮਿਲਾਵਟ ਦਾ ਪੱਧਰ ਆਸਮਾਨ ਤੱਕ ਪਹੁੰਚ ਜਾਂਦਾ ਹੈ ਡੰਡੀ। ਦੁੱਧ ਤੋਂ ਇਲਾਵਾ ਖੰਡ, ਚੌਲ, ਦਾਲਾਂ, ਚਾਹ ਪੱਤੀ, ਮਸਾਲਿਆਂ ਅਤੇ ਇੱਥੋਂ ਤੱਕ ਕਿ ਲੂਣ, ਹਲਦੀ ਆਦਿ ਪਦਾਰਥਾਂ ਵਿੱਚ ਵੀ ਮਿਲਾਵਟ ਕਦੇ-ਕਦੇ ਪੂਰੇ ਸਿਖਰ ਉੱਤੇ ਹੁੰਦੀ ਹੈ ਡੰਡੀ। ਖਾਧ ਪਦਾਰਥਾਂ ਵਿੱਚ ਇਹ ਮਿਲਾਵਟ ਕਈ ਪ੍ਰਕਾਰ ਦੇ ਖਤਰਨਾਕ ਰੋਗਾਂ ਦਾ ਕਾਰਨ ਬਣਦੀ ਹੈ ਡੰਡੀ। ਸੂਬੇ ਦੀ ਮੌਜੂਦਾ ਸਰਕਾਰ ਨੇ ਅਜਿਹੇ ਕਈ ਪੀਣ ਵਾਲੇ ਪਦਾਰਥਾਂ ਉੱਤੇ ਪਾਬੰਦੀ ਲਗਾਉਣ ਦਾ ਵੀ ਐਲਾਨ ਕੀਤਾ ਹੈ, ਪਰ ਥੋੜ੍ਹੇ ਜਿਹੇ ਲਾਲਚ ਅਤੇ ਵੱਧ ਪੈਸੇ ਕਮਾਉਣ ਦੇ ਚੱਕਰ ਵਿੱਚ ਵਪਾਰੀ ਵਰਗ ਦੇ ਕੁਝ ਲੋਕ ਆਮ ਲੋਕਾਂ ਦੇ ਜੀਵਨ ਨੂੰ ਖਤਰੇ ਵਿੱਚ ਪਾਉਣ ਵਰਗੇ ਕੰਮਾਂ ਤੋਂ ਬਾਜ਼ ਨਹੀਂ ਆਉਂਦੇ ਡੰਡੀ। ਅਜਿਹਾ ਨਹੀਂ ਕਿ ਸਰਕਾਰਾਂ ਇਸ ਧੰਦੇ ਤੋਂ ਜਾਣੂ ਨਹੀਂ ਹੁੰਦੀਆਂ ਜਾਂ ਇਸ ਸਮੱਸਿਆ ਵਿਰੁੱਧ ਕੋਈ ਕਾਰਵਾਈ ਨਹੀਂ ਕਰਦੀਆਂ ਡੰਡੀ। ਸਮਾਜ ਦੀਆਂ ਅਜਿਹੀਆਂ ਕਾਲੀਆਂ ਭੇਡਾਂ ਉੱਤੇ ਅਕਸਰ ਕਾਰਵਾਈ ਅਤੇ ਜੁਰਮਾਨੇ ਵੀ ਹੁੰਦੇ ਰਹੇ ਹਨ, ਪਰ ਕਾਨੂੰਨ ਦੀ ਲਚਕ ਅਤੇ ਪ੍ਰਸ਼ਾਸਨਿਕ ਖੇਤਰ ਵਿੱਚ ਕੁਤਾਹੀਆਂ ਕਾਰਨ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਮਿਲਾਵਟ ਦੇ ਇਸ ਧੰਦੇ ਉੱਤੇ ਪੂਰੀ ਤਰ੍ਹਾਂ ਸ਼ਿਕੰਜਾ ਨਹੀਂ ਕੱਸਿਆ ਜਾ ਸਕਿਆ ਡੰਡੀ। ਦੁੱਧ ਦੀ ਮਿਲਾਵਟ ਨੂੰ ਲੈ ਕੇ ਇਸ